ਇਸ ਸੀਸੀਟੀਵੀ ਤਸਵੀਰਾਂ ਮਜੀਠੀਆ ਦੇ ਨੇੜੇ ਪਿੰਡ ਕਲੇਰ ਮੰਗੜ ਦੇ ਪੈਟਰੋਲ ਪੰਪ ਦੀਆਂ ਨੇ ਜਿੱਥੇ ਬੀਤੀ ਰਾਤ ਫਾਇਰਿੰਗ ਹੋਈਏ ਜਿਸ ਚ ਇੱਕ ਕਰਮਚਾਰੀ ਗੌਤਮ ਦੀ ਛਾਤੀ 'ਚ ਗੋਲੀ ਲੱਗਣ ਨਾਲ ਮੌਤ ਹੋ ਗਈਏ ਤੇ ਦੋ ਕਰਮਚਾਰੀ ਜ਼ਖਮੀ ਨੇ ਤੇ ਜੇਰੇ ਇਲਾਜ ਨੇ ਜਾਣਕਾਰੀ ਮੁਤਾਬਕ ਬੀਤੇ ਕੱਲ 4 ਅਣਪਛਾਤੇ ਨੌਜਵਾਨ ਪੰਪ ਤੇ ਪੈਟਰੋਲ ਪਰਵਾਉਣ ਆਏ ਪਰ ਪੰਪ ਬੰਦ ਹੋ ਚੁੱਕਾ ਸੀ ਤਾਂ ਕਰਮਚਾਰੀਆਂ ਨੇ ਪੈਟਰੋਲ ਪਾਉਣ ਤੋਂ ਮਨ੍ਹਾ ਕਰ ਦਿੱਤਾ ਜਿਸ ਤੋਂ ਲਈ ਹੀ ਪੈਟਰੋਲ ਪਵਾਉਣ ਆਏ ਨੌਜਵਾਨਾਂ ਨੇ ਕਰਮਚਾਰੀਆਂ ਨਾਲ ਬਹਿਸ਼ ਸ਼ੁਰੂ ਕਰ ਦਿੱਤੀ ਤੇ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ ਤਸਵੀਰਾਂ ਚ ਤੁਸੀਂ ਵੇਖ ਸਕਦੇ ਹੋ ਨੌਜਵਾਨਾਂ ਨੇ ਆਪਣਾ ਮੂੰਹ ਟੱਕਿਆ ਹੋਇਆ ਤੇ ਕਰਮਚਾਰੀਆਂ ਨਾਲ ਮਾਰਕੁੱਟ ਕਰ ਰਹੇ ਨੇ ਕਰਮਚਾਰੀ ਲਗਾਤਾਰ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਰਹੇ ਇਸ ਵਿੱਚਕਾਰ ਹੀ ਇੱਕ ਨੌਜਵਾਨ ਨੇ ਫਾਇਰਿੰਗ ਕਰਤੀ ਜਿਸ ਚ ਇੱਕ ਕਰਮਚਾਰੀ ਗੋਤਮ ਦੀ ਗੋਲੀ ਲੱਗਣ ਨਾਲ ਮੌਕੇ ਤੇ ਹੀ ਮੌਤ ਹੋ ਗਈ ਮੌਕੇ ਤੇ ਪਹੁੰਚੇ ਲੋਕਾਂ ਤੋਂ ਸੁਣੋ ਇਹ ਪੂਰੀ ਸੱਚਾਈ ਪੁਲਿਸ ਨੂੰ ਵਾਰਦਾਤ ਹੋਇਆ ਉਸ ਸੰਬੰਧੀ ਜਾਣਕਾਰੀ ਦਿਓ ਜੀ ਆਟੋ ਦੇ ਕਰੀਬ ਤਿੰਨਾਂ ਸ਼ੱਕਤੋ ਵਿਅਕਤੀ ਆਏ ਜਿਹਨਾਂ ਨੂੰ ਲੱਗੇ ਆ ਤੇ ਸਿੱਧਾ ਹੀ ਦਫ਼ਤਰ ਦੇ ਵਿੱਚ ਆਣ ਕੇ ਤੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਇੰਕੀਲ ਪਾਉਣਾ ਨੇਗਾ ਪੰਪ ਬੰਦ ਹੋ ਗਿਆ ਉਹਨਾਂ ਸਿੱਧੀਆਂ ਦੂਰੀਆਂ ਮਾਰ ਰਹੀਆਂ ਸ਼ੁਰੂ ਕਰਤੀਆਂ ਇੱਕ ਜੀ ਸ਼ਾਦੀ ਚ ਵਜੀ ਆ ਉਹ ਤਾਂ ਪੂਰਾ ਹੋ ਗਿਆ ਤੇ ਜਿਹੜਾ ਦੂਜਾ ਸੀ ਉਹਦੇ ਮੂੰਹ ਚ ਵੱਜੀ ਆ ਉਹਦੇ ਉਹਦਾ ਚਵਾੜਾ ਜਿਹੜਾ ਹੋ ਗਿਆ ਇਸ ਕਰਕੇ ਜਿਹੜੇ ਆ ਸਾਰੇ ਮੁਕਿਓ ਭੱਜ ਗਏ ਆ ਸਾਰੇ ਉਹ ਹੀ ਕਿਦਾਂ ਦੇਖਦੇ ਇਹ ਲੁੱਟਖੋਹ ਦੀ ਨੀਅਤ ਨਾਲ ਆਏ ਸੀ ਜਾਂ ਬੰਦੇ ਮਾਰਨ ਆਏ ਸੀਗੇ ਮੈਨੂੰ ਪੈਸੇ ਤਾਂ ਮੰਗੇ ਹੀ ਨਹੀਂ ਲੁੱਟ ਕੇ ਪੈਸੇ ਤਾਂ ਉੱਥੇ ਪੈਸੇ ਨਾਲ ਕੋਈ ਗੱਲ ਨਾਲ ਕੋਈ ਪੈਸਾ ਦਾ ਸਿੱਧਾ ਆਉਂਦਿਆਂ ਅਟੈਕ ਕਰਨ ਵਾਲੀ ਗੱਲ ਕੀਤੀ ਹੈ ਜੀ ਲੱਗਦੀ ਹੈ ਕਿਉਂਕਿ ਉਹ ਕਿਹੜੇ ਕੋਈ ਵਿਚਾਰੇ ਬੈਠੇ ਸੀ ਉਸ ਤਰ੍ਹਾਂ ਹੀ ਉਹ ਕਿਹੜਾ ਪੰਪ ਤੋਂ ਬੰਦ ਕਰਕੇ ਬੈਠੇ ਸੀ ਉਹ ਘਵਾਏ ਆ ਸਿੱਧੇ ਉਹਨਾਂ ਹਮਲਾ ਹੀ ਕੀਤਾ ਬਸ ਤੁਸੀਂ ਕਿਦਾਂ ਵੇਖਦੇ ਨੇ ਗੈਂਗਸਟਰ ਦੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ ਗੈਂਗਸਟਰ ਬਾਹਰ ਆ ਕਿ ਉਹਨਾਂ ਦੇ ਕੋਲੋਂ ਕੂਟਾ ਆਇਆ ਕਿ ਜਾਂ ਕੋਈ ਹੋਰ ਕਿਸ ਤਰ੍ਹਾਂ ਦੇਖਦੇ ਆ ਵੇਖੋ ਜੀ ਹੁਣੇ ਪੁਸਤੀ ਜਿਹੜੀ ਆ ਤਰਜੀਹ ਹੋਊਗੀ ਇਹਨਾਂ ਦੀ ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਹੋਊਗੀ ਉਸ ਤੋਂ ਪਤਾ ਲੱਗੂਗਾ ਕੀ ਆ ਜੀ ਪਰ ਬਹੁਤ ਹੀ ਜੋ ਹਾਲਾਤ ਅੱਜ ਖੜੇ ਹੋ ਗਏ ਆ ਕਿ ਇਹਦਾ ਕੋਈ ਜੀਣਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜੇ ਹੋ ਗਏ ਆ ਤੇ ਵੀ ਇਹ ਲੋਕ ਵੀ ਦਿਨ ਦਿਹਾੜੇ ਜ ਨੋਰਾ ਦੇ ਕਮੰਡੇ ਦਾ ਕਤਲ ਕਰਤਾ ਤੇ ਦੂਜੇ ਦੇ ਜਿਹੜੀ ਆ ਉਹਦੇ ਉਹਦਾ ਮੂੰਹ ਜਿਹੜਾ ਉਹਦੇ ਉਹਦੇ ਵੀ ਗੋਲੀਆਂ ਵਧੀਆ ਹਲਕੇ ਦੇ ਸੀਨੀਅਰ ਅਕਾਲੀ ਆਗੂ ਜੇ ਤੁਸੀਂ ਕੋਈ ਇਹਦਾ ਇਦਾਂ ਦਾ ਨਿਸ਼ਾਨਾ ਤੇ ਨਹੀਂ ਬਣਾਇਆ ਉਹਨਾਂ ਨੇ ਵੀ ਅਕਾਲੀ ਆਗੂਆਂ ਤੇ ਕੋਈ ਹਮਲੇ ਕਰਕੇ ਉਹਨਾਂ ਨੂੰ ਦਹਿਸ਼ਤ ਪੈਦਾ ਕੀਤੀ ਜਾਵੇ ਅਫਸਰ ਪਹਿਲੇ ਪਿਛਲੇ ਹਫਤੇ ਤੋਂ ਵੀ ਜਿਹੜੀਆਂ ਛਰੇ ਆ ਵੀ ਵੀਡੀਓ ਆਡੀਓ ਆ ਰਹੀਆਂ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਕੋਈ ਚੱਲ ਰਿਹਾ ਸਾਰਾ ਕੁਝ ਜੋ ਕੁਝ ਹਦਾਤ ਜੋ ਬਣੇ ਪਏ ਅੱਜ ਤੁਹਾਡੇ ਸਾਹਮਣੇ ਦਿਖ ਰਹੇ ਆ ਉਦਿਲ ਪਿਆਤੀ ਆ ਜਿਹੜੀ ਵਾਪਰਤ ਹੋਈ ਹੈ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ ਮੰਗ ਇਹ ਆ ਵੀ ਲਾਅਨ ਅਡਰ ਨੂੰ ਜਿਆਦਾ ਹੋਰ ਸਖਤ ਕੀਤਾ ਜਾਵੇ ਲੋਕਾਂ ਨੂੰ ਸੇਫ ਬਣਾਇਆ ਜਾਵੇ ਇਸ ਤਰ੍ਹਾਂ ਜਿਹੜੇ ਹਾਲਾਤ ਆ ਕਿ ਤਰ੍ਹਾਂ ਫਿਰ ਜੀਣਾ ਹਾਲਾਤ ਹੋ ਜੂ ਕਿਤਰਾ ਲੋਕ ਜਿਹੜੇ ਘਰਾਂ ਚੋਂ ਬਾਹਰ ਨਿਕਲਣ ਲੱਗੇ ਜਾਂ ਜੇ ਸਾਡੇ ਵਰਗੇ ਬੰਦਿਆਂ ਦੇ ਹਾਲਾਤ ਆ ਆਮ ਬੰਦਿਆਂ ਦੇ ਕੀ ਹਾਲਾਤ ਹੋਣਗੇ ਸਰਗਤ ਅਸੀਂ ਜਦੋਂ ਇਹ ਕਲੇਰਾ ਦੇ ਲਾਗੇ ਪੁਲਿਸ ਕੰਪਨੀ ਦੇ ਵਾਅਦਾ ਤੋਂ ਜਿਹੜੇ ਬਾਅਦ ਸੰਬੰਧਿਤ ਨਹੀਂ ਪੁੱਛਣਾ ਚਾਹੁੰਦੇ ਇਹ ਗਾਵਾਂ ਨਹੀਂ ਜਿਹੜਾ ਮੋੜਾ ਟਾਈਮ ਜਦੋਂ ਆਪ ਦੇਖਿਆ ਕਿ ਇਹਨਾਂ ਕੋਈ ਕੋਸ਼ਿਸ਼ ਹਸਾਬ ਤੋਂ ਉੱਪਰ ਆਸੀ ਨਹੀਂ। ਬਾਂਡਲੇ ਲੋਕ ਇੱਥੇ ਘਰਾਹ ਚ ਲੈ ਜਾਂਦੇ ਨੇ। ਇੰਕਾ ਅੱਲਾ ਆਕਸਰਾਂ ਦੇ ਇੰਡੀਕਟਰ ਬੈਠਿਆ ਹੁੰਦੇ ਨੇ। ਤੇ ਫਿਰ ਇਹ ਮਾਹੌਲ ਦੇਖੋ। ਪੰਪਾ ਸਾਈਡ ਤੇ ਸਾਰਿਆਂ ਨੂੰ ਪਤਾ ਕਿ ਇਹਨਾਂ ਦੇ ਘਰ ਦਾਣਾ ਰੋਟੀ ਦੀ ਬਾਰ ਦਾ ਭਾਂ। ਬੰਦੇ ਘਟਲ ਦੀ ਉਹ ਨਾਲਾਈ ਸੀ। ਇੱਕ ਨੂੰ ਮਾਰ ਕੇ ਇੱਕ ਮਰਨ ਦੇ ਕਿਨਾਰੇ ਆ ਵਿਚਾਰਾ। ਦੂਜਾ ਮਸਾਂ ਬਚਿਆ ਸੀ। ਇੰਸਾਨੀ ਗਲਾਈ ਹਾਲਾਤਾਂ ਨੂੰ ਦੇਖਦੇ ਹੋਏ ਸਰਕਾਰ ਇਸ ਵਾਸਤੇ ਦੇਖ ਕੇ ਕੋਈ ਕੰਮ ਨਹੀਂ ਕਰ ਸਕੀ ਜਿਹੜੀ ਆ ਸਾਹਮਣੇ ਰੋਡ ਆ ਤੁਸੀਂ ਖੜ੍ਹ ਜੋ ਇੱਥੇ 6 ਵਜੇ ਤੋਂ ਬੰਦਾ ਲੰਘਦਾ ਇਹ ਕਾਲੀ ਆਗਮਾਂ ਦੇ ਦੁਕਾਨਿਆਂ ਦੇ ਉੱਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਇਸ ਬਾਰੇ ਤੁਸੀਂ ਕੀ ਕਹਿੰਦੇ ਜੀ ਸਾਨੂੰ ਬਰੀਕੀ ਨਾਲ ਇਹ ਤਹਿਕੀਕਾ ਤੋਂ ਹੋਵੇ ਜੀ ਹੱਸਦਾ ਪਹਿਲਾਂ ਤੋਂ ਰੌਲਾ ਚੱਲ ਰਿਹਾ ਵੀ ਕੀ ਕੁਝ ਹੋ ਰਿਹਾ ਮਜੀਠੇ ਚ ਜਾਂ ਆਲੇ ਦੋਲੇ ਦੇ ਨਾਲ ਕੈਂਚ ਇਹਦੀ ਤਹਿਕੀਕਾ ਤੋਂ ਨਹੀਂ ਚਾਹੀਦੀ ਬੇਟਾ ਪਹਿਲੇ ਜਿਹੜੀਆਂ ਵਾਰਦਾਤਾਂ ਆਈਆਂ ਉਹਨਾਂ ਦੇ ਸਬੰਧ ਵਿੱਚ ਤੇ ਅਜੇ ਤੱਕ ਕੋਈ ਇਹਨਾਂ ਕੋਈ ਗ੍ਰਿਫਤਾਰੀ ਨਹੀਂ ਹੋਈ ਕੋਈ ਟ੍ਰੇਸ ਵੀ ਹੋਇਆ ਇਹਦੇ ਬਾਰੇ ਤੁਹਾਨੂੰ ਉਮੀਦ ਹੈਗੀ ਆ ਕੋਈ ਕਰ ਲੈਣਗੇ ਪੁਲਿਸ ਜਿੱਤਾਂ ਮੇਰੀ ਕਰ ਸਕਦੇ ਆ ਜਿਹ ਪਹਿਲਾਂ ਆਪਾਂ ਪੜੀਆ ਕੀ ਹੋਇਆ ਅੱਜ ਦਾ ਇੱਕ ਚਾਹੁੰਦੇ ਆ ਵੀ ਬੌਲਸ ਸਾਰੇ ਜਾਣੇ ਆਪਦਾ ਕੰਮ ਇਮਾਨਦਾਰੀ ਨਾਲ ਕਰਕੇ ਜਿਹੜੇ ਵੀ ਦੋਸ਼ੀ ਬੰਦੇ ਆ ਉਹਨਾਂ ਨੂੰ ਫੜਨ ਇਨਸਾਫ ਦਵਾਇਆ ਜਾ ਸਕਦਾ ਠੀਕ ਹੈ ਜੀ ਆਇਆ ਲੈ ਆ ਜੀ ਜੀਠਾ ਕਤੂੰਗ ਰੋਡ ਤੇ ਪਾਰਕ ਟ੍ਰੋਲਿੰਗ ਦਾ ਪਾਲਤਾ ਸੀ ਤਾਂ ਪੜੀ ਰਾਕ ਜੀ ਰੋਲੇ ਬੰਦੋ ਬੰਦੇ ਇਹਨਾਂ ਦੇ ਤਿੰਨ ਬੰਦੇ ਰੋਟਨ ਅਮਿਤ ਤੇ ਅਰਤਨ ਉਹ ਬੰਦ ਕਰਕੇ ਸਪਾਸ ਨੂੰ ਖਬਰ ਹੈ ਜੀ ਕਿ ਤਿੰਨ ਨੌਜਵਾਨ ਇੱਕ ਗੱਡੀ ਚ ਆਏ ਆ ਜੀ ਉਹ ਆਉਂਦੇ ਨੇ ਲੋਕਸ ਟੋਟਰੀ ਵਾਰ ਦਾ ਪਹਿਲਾਂ ਦਰਵਾਜ਼ਾ ਕੋਈ ਟੋਟਰਾ ਉਹਨਾਂ ਤੋਂ ਬਾਅਦ ਉਹ ਲੋਟ ਨੂੰ ਲਾ ਦਿੱਤਾ ਇਹਨਾਂ ਨੇ ਆਪਰ ਦੇ ਵਿੱਚ ਚੋਣ ਖਾਤਰ ਇਹਨਾਂ ਦੇ ਘਰ ਤੋਂ ਭਾਈ ਕੋਈ ਹੱਥ ਤੋਂ ਭਾਈ ਦਾ ਨਾਮ ਲਿਆ ਉਹਨਾਂ ਕੋਲ ਫਿਰ ਉਹਨਾਂ ਨਾਲ ਸੁਤਿਆ ਗੋਇਨ ਨਾਲ ਕਰਕੇ ਜਿਹੜੀ ਬਹੁਤ ਅੰਮੀ ਗੱਲ ਸੀ ਇਹ ਵੀ ਹਾਂ ਜੀ ਅਰਪਾਣਾ ਜੀੜਾ ਉਹ ਨਹੀਂ ਜੀੜਾ ਵਾਕੀ ਜਿਹੜੀ ਉਹ ਰਿਤੀ ਤੀਸਰੀ ਅਜਿਹੀ ਆਉਣ ਵਾਲਾ ਜੋ ਵੀ ਉਹ ਇਹ ਤਾਂ ਤੁਹਾਨੂੰ ਸਰ ਕੋਈ ਸ਼ਿਕਾਇਤ ਹੈ ਜੀ ਕਿ ਖੜਿਆ ਇਥੋਂ ਨਹੀਂ ਹਰੇ ਤੱਕ ਨਹੀਂ ਜੀ ਕਿ ਆਸ਼ਵਰੇ ਮਿਲਿਟਰੀ ਏਰੀਆ 'ਚ ਲਗਾਤਾਰ ਵਾਰਦਾਤਾਂ ਹੋ ਰਹੀਆਂ ਪਹਿਲਾਂ ਠੇਕੇ ਦੇ ਤੇ ਹੋਈ ਆ ਬਾਅਦ ਵਿੱਚ ਇੱਕ ਹੋਰ ਹੀ ਆ ਹੁਣ ਤੀਸਰੀ ਲਗਾਤਾਰ ਵਾਰਦਾਤ ਹੈ ਜੀ ਇਹਦੇ ਬਾਰੇ ਵਿੱਚ ਕਿਸ ਤਰ੍ਹਾਂ ਤੁਸੀਂ ਬੇਤਰੀ ਕੋਈ ਇਹ ਇਹ ਆਰ ਦੱਸਤਾ ਤਾਂ ਮੈਂ ਯਕੀਨ ਦਵਾ ਰਾਂ ਕਿ ਇਹ ਨੂੰ ਸਿੱਧੀ ਤੋਂ ਸਿੱਧੀ ਅਸੀਂ ਹੱਲ ਕਰਾਂਗੇ ਤਾਂ ਕਿ ਮੇਰੀ ਪੋਸਟਿੰਗ ਹੋਏ ਨੂੰ ਇਹ ਤੋਂ ਦੋ ਜਾਂਦੇ ਨਹੀਂ ਇਹ ਗੈਂਗਸਟਰ ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ ਤੁਸੀਂ ਦਾ ਵਿਚਾਰ ਜੀ ਨਾ ਲੱਗੇ ਨੂੰ ਤਾਂ ਕਿ ਤਰ੍ਹਾਂ ਇੱਕ ਕੋਈ ਬੋਦੀ ਬਰੇ ਤੁਹਾਡੀ ਤਫਤੀਸ਼ ਦੇ ਦੌਰਾਨ ਕਿੱਦਾਂ ਆਜ ਮਜੀਠੇ ਵੱਲੋਂ ਆਏ ਨੇ ਲੁਟੇਰੇ ਕੱਥੋਂ ਨਗਲ ਸਾਈਡ ਵੱਲੋਂ ਆਏ ਨੂੰ ਕਿ ਅਜੇ ਤੱਕ ਵੀ ਨਹੀਂ ਪਤਾ ਪਈ ਤਾਂ ਅਸੀਂ ਆਏ ਇਸ ਤਰ੍ਹਾਂ ਦੀ ਪੰਜਾਬ 'ਚ ਲਗਾਤਾਰ ਹੋ ਰਹੀਆਂ ਘਟਨਾਵਾਂ ਤੋਂ ਲੋਕ ਪਰੇਸ਼ਾਨ ਨੇ ਤੇ ਸਰਕਾਰ ਦੀ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਚੁੱਕਰੇ ਨੇ ਇਸ ਨੂੰ ਲੈ ਹੀ ਅੱਜ ਵਿਕਰਮ ਸਿੰਘ ਮਜੀਠੀਆ ਵੱਲੋਂ ਵੀ ਰੋਸ ਪ੍ਰਗਟ ਕੀਤਾ ਗਿਆ ਮਜੀਠੀਆ ਨੇ ਭਗਵੰਤ ਸਰਕਾਰ ਤੇ ਨਿਸ਼ਾਨਾ ਸਾਦੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਵੱਡੇ ਸਵਾਲ ਚੁੱਕੇ ਨੇ ਮਜੀਠੀਆ ਨੇ ਵੀਡੀਓ ਜਾਰੀ ਕਰ ਪੋਸਟ ਕਰ ਲਿਖਿਆ ਪੰਜਾਬ 'ਚ ਲਾਅ ਐਂਡ ਆਰਡਰ ਦੇ ਹਾਲਾਤ ਬਦ ਤੋਂ ਬੱਤਰ ਅੱਜ ਮਜੀਠੇ ਪੰਪ ਤੇ ਅਟੈਕ ਇੱਕ ਬੰਦੇ ਦੀ ਗੋਲੀ ਲੱਗਣ ਨਾਲ ਮੌਤ ਦੂਜਾ ਗੰਭੀਰ ਜ਼ਖਮੀ ਜੇਕਰ yogi ਕੁਝ ਦਿਨ ਪਹਿਲਾਂ gangster ਨੇ ਸ਼ਰੀਆਮ ਮਜੀਠੇ ਹਲਕੇ ਦੇ ਹਾਲਾਤ ਖਰਾਬ ਕਰਨ ਦੀ ਗੱਲ ਕੀਤੀ ਸੀ ਭਗਵੰਤ ਮਾਨ ਜੀ ਕਿ ਇਹ ਰੰਗਲਾ ਪੰਜਾਬ ਮੁੱਖ ਮੰਤਰੀ ਜੀ ਜਾਗੋ ਅਤੇ ਪੰਜਾਬ ਦੇ ਹਾਲਾਤ ਸੁਧਾਰੋ ਜੇਕਰ ਸੂਬੇ 'ਚ ਲਾਅ ਐਂਡ ਆਰਡਰ ਸਹੀ ਨਹੀਂ ਕਰ ਸਕਦੇ ਤਾਂ ਅਸਤੀਫਾ ਦਿਓ ਤੇ ਇਸ ਦੇ ਨਾਲ ਹੀ ਵਿਕਰਮ ਸਿੰਘ ਮਜੀਠੀਆ ਨੇ ਇੱਕ ਵੀਡੀਓ ਜਾਰੀ ਕਰ ਵੀ ਭਗਵੰਤ ਮਾਨ ਨੂੰ ਕੀ ਰਿਹਾ ਸੁਣੋ ਵਿਕਰਮ ਮਜੀਠੀਆ ਦੀ ਪੂਰੀ ਵੀਡੀਓ ਸੱਚੀ ਕਾਲ ਜੀ ਪੰਜਾਬ 'ਚ ਲਾਅ ਐਂਡ ਆਰਡਰ ਦੇ ਜੋ ਵਿਗੜਦੇ ਹਾਲਾਤ ਨੇ ਉਹ ਵੱਧ ਤੋਂ ਵੱਧਰ ਹੁੰਦੇ ਜਾ ਰਹੇ ਆ ਇਹ ਹਾਲਾਤ ਪੈਦਾ ਹੋ ਗਏ ਆ ਕਿ ਜਿਹੜਾ ਸਾਡਾ ਪਾਕਿਸਤਾਨ ਦੇ ਬਾਰਡਰ ਨਾਲ ਲੱਗਦੇ ਜ਼ਿਲ੍ਹੇ ਨੇ ਇੰਡੋਪਾਕ ਬਾਰਡਰ ਦੇ ਜ਼ਿਲ੍ਹੇ ਅੱਜ ਮਜੀਠੇ 'ਚ ਮੇਰੇ ਬਹੁਤ ਹੀ ਅਜ਼ੀਜ਼ ਮੇਰੇ ਆਪ ਦਾ ਪਰਿਵਾਰ ਸਮਰਾ ਪਰਿਵਾਰ ਦੇ ਜਿਹੜਾ ਪੰਪ ਉਹ ਚਲਾਉਂਦੇ ਨੇ ਮਜੀਠੇ ਪਿੰਡ ਦੇ ਬਿਲਕੁਲ ਨਾਲ ਹੀ ਕਿਲੋਮੀਟਰ 2 ਕਿਲੋਮੀਟਰ ਦੀ ਦੂਰੀ ਤੇ ਉਹਨਾਂ ਦੇ ਪੰਪ ਤੇ ਅੱਜ ਅਟੈਕ ਹੋਇਆ ਜਿੱਥੇ ਇੱਕ ਬੰਦੇ ਦੀ ਅਨਫੋਰਚੂਨੇਟਲੀ ਦੁਖਦਾਈ ਗੱਲ ਹੈ ਕਿ ਉਹਦੀ ਡੈਥ ਹੋ ਗਈ ਹੈ ਔਰ ਦੂਜੇ ਦੇ ਮੂੰਹ 'ਚ ਗੋਲੀ ਲੱਗੀ ਆ ਉਹਦੀ ਹਾਲਾਤ ਬੜੇ ਕ੍ਰਿਟੀਕਲ ਨੇ ਜਿੱਥੇ ਇਹ ਬੜਾਈ ਸੀਰੀਅਸ ਲਾਅ ਐਂਡ ਆਰਡਰ ਦੇ ਹਾਲਾਤ ਪੈਦਾ ਹੋਏ ਆ ਕਿਉਂਕਿ ਇਸ ਤੋਂ ਪਹਿਲਾਂ ਮਜੀਠੇ ਥਾਣੇ ਨੂੰ ਟਾਰਗੇਟ ਬਣਾਇਆ ਗਿਆ ਜਦੋਂ ਉੱਥੇ ਬੰਬ ਸੱਟਿਆ ਗਿਆ ਸੀ ਉਸ ਤੋਂ ਬਾਅਦ ਜੈੰਤੀਪੁਰ ਪਿੰਡ 'ਚ ਰਜਿੰਦਰ ਕੁਮਾਰ ਪੱਪੂ ਜੀ ਦੇ ਘਰ 'ਚ ਬੰਬ ਸਿੱਟਿਆ ਗਿਆ ਫਿਰੌਤੀ ਟਾਰਗੇਟਿਡ ਕਿਲਿੰਗ ਬਹੁਤ ਵੱਡੇ ਪੈਮਾਨੇ ਤੇ ਚੱਲ ਰਹੀ ਸੀ ਕੁਝ ਦਿਨ ਪਹਿਲਾਂ ਵੀ ਮੱਦੀਪੁਰ ਦੇ ਸਾਡੇ ਵਸਨੀਕ ਡਾਕਟਰ ਸਾਹਿਬ ਉਹਨਾਂ ਨੂੰ ਥ੍ਰੈਟ ਕਾਲਸ ਆਈਆਂ ਔਰ ਲੰਮੇ ਸਮੇਂ ਤੋਂ ਜਿਹੜੇ ਮੇਰੇ ਪਰਿਵਾਰ ਦੇ ਜੀ ਨੇ ਮੇਰੇ ਨਿਕਟਵਰਤੀ ਨੇ ਮੇਰੇ ਜਿਨ੍ਹਾਂ ਨੂੰ ਮੈਂ ਭਰਾਵਾਂ ਤੋਂ ਵੱਧ ਮਾਨ ਸਤਕਾਰ ਦਿੰਨਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਜੋਤ ਸਿੰਘ ਜੀ ਸਮਰਾ ਸਾਹਿਬ ਜਿਹੜਾ ਹਲਕਾ ਜਨਾਲਾ ਵੀ ਵੇਖਦੇ ਨੇ ਇਨਚਾਰਜ ਨੇ ਅੱਜ ਉਹ ਪੰਪ ਜਿਹੜਾ ਚਲਾਉਂਦੇ ਆ ਉਹਨਾਂ ਦੇ ਉੱਥੇ ਅਟੈਕ ਕੀਤਾ ਗਿਆ ਔਰ ਅਨਫੋਰਚੂਨੇਟਲੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਦੀ ਡੈਥ ਹੋ ਗਈ ਆ ਜਿੱਥੇ ਗੁਰੂ ਸਾਹਿਬ ਮੇਰ ਕਰਨ ਉਸ ਪਰਿਵਾਰ ਤੇ ਬਹੁਤ ਦੁਖਦਾਈ ਗੱਲ ਆ ਇੱਕ ਨੌਜਵਾਨ ਦੀ ਡੈਥ ਹੋ ਜਾਣੀ ਮਗਰ ਇਹ ਸੀਰੀਅਸ ਕੰਸਰਨ ਰੇਜ਼ ਕਰਦਾ ਅੱਜ ਲੀਡਰ ਆਫ ਆਪੋਜੀਸ਼ਨ ਨੇ ਕੋਈ ਨਿੱਜੀ ਚੈਨਲ ਨੂੰ ਗੱਲ ਕਰਦਿਆਂ ਆਪ ਦੀ ਇੱਕ ਟਿੱਪਣੀ ਦਿੱਤੀ ਉਹਦੇ ਬਾਰੇ ਤਾਂ ਭਗਵੰਤ ਮਾਨ ਸਾਹਿਬ ਇੱਕ ਮਿੰਟ ਚ ਹੀ ਲਾਈਵ ਹੋ ਗਏ ਭਾਵੇਂ ਉਹ ਖਬਰ ਸ਼ੇਅਰ ਵੀ ਕੀਤੀ ਗਈ ਹੈ ਦਿਨਿਕ ਵਾਸਰ ਦੀ ਖਬਰ ਹੈ ਮੈਂ ਟਵੀਟ ਕਰਕੇ ਪਹਿਲਾਂ ਵੀ ਦੱਸਿਆ ਮਗਰ ਇਨਸਟੈਡ ਆਫ ਐਡਰੈਸਿੰਗ ਲਾਅ ਐਂਡ ਆਰਡਰ ਜਿਹੜਾ ਬੰਦਾ ਲਾਅ ਐਂਡ ਆਰਡਰ ਦੀ ਗੱਲ ਕਰਦਾ ਉਹਦੇ ਗਲੇਵੇਂ ਤੱਕ ਜਾਂਦੀ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਦੋਂ ਇਹ ਹੈਪੀ ਪਛੀਏ ਹੋਰੀ ਸ਼ਜਾਦ ਪੱਟੀ ਹੋਰੀ ਜਿਨ੍ਹਾਂ ਨੂੰ ਆਪ ਅਰਪ੍ਰਿਤ ਸ਼ੁਕਲਾ ਨੇ ਬੀਜੀਪੀ ਐਡੀਜੀਪੀ ਲਾਅ ਐਂਡ ਆਰਡਰ ਨੇ ਜਿਨ੍ਹਾਂ ਦੀ ਗੱਲ ਕੀਤੀ ਸੋ ਉਹਨਾਂ ਨੇ ਕਿਹਾ ਸੀ ਕਿ ਅਸੀਂ ਅਗਲਾ ਟਾਰਗੇਟ ਮਜੀਠੇ ਰੱਖਾਂਗੇ ਔਰ 2-3 ਦਿਨ ਬਾਅਦ ਹੀ ਮੈਨੂੰ ਲੱਗਦਾ ਇਸ ਗੱਲ ਨੂੰ ਇਨਜਾਮ ਦਿੱਤਾ ਗਿਆ ਇਹ ਠੀਕ ਹੈ ਕਿ ਆਉਣ ਵਾਲੇ ਸਮੇਂ 'ਚ ਕੀ ਹੋਇਆ ਕੀ ਨਹੀਂ ਹੋਇਆ ਪੁਲਿਸ ਦੱਸੂਗੀ ਪੁਲਸੇ ਦੇ ਚ ਕਵਰ ਅਪ ਨਾ ਕਰੇ ਲਾਅ ਐਂਡ ਆਰਡਰ ਨੂੰ ਕੰਟਰੋਲ 'ਚ ਲਿਆਵੇ ਹਰ ਜਾਨ ਬੜੀ ਕੀਮਤੀ ਹੈ ਔਰ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰੇ ਮੈਂ ਇਸ ਲਈ ਇਸ ਮੌਕੇ ਤੇ ਲਾਈਵ ਹੋਣਾ ਪਿਆ ਕਿਉਂਕਿ ਅਨਫੋਰਚੂਨੇਟਲੀ ਬਿਲਕੁਲ ਮੇਰੇ ਪਰਿਵਾਰ ਦੇ ਜੀਵਾਂ ਤੇ ਹੁਣ ਆ ਕੇ ਫਾਇਰਿੰਗਾਂ ਸ਼ੁਰੂ ਹੋ ਗਈਆਂ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੋ ਆਈ ਕੰਡੈਮ ਥਿਸ ਔਰ ਮੈਂ ਹਾਈ ਲੈਵਲ ਪ੍ਰੋਪ ਮੰਗ ਕਰਦਾ ਔਰ ਸੇਫਟੀ ਔਰ ਸਿਕਿਉਰਿਟੀ ਜੇ ਜੀ ਗੱਲ ਮੈਂ ਪਹਿਲਾਂ ਵੀ ਰੇਜ਼ ਕੀਤੀ ਸੀ ਕਿ ਮਜੀਠੇ ਹਲਕੇ ਦੇ ਲੋਕਾਂ ਦੀ ਪੰਜਾਬ ਦੇ ਲੋਕਾਂ ਦੀ ਜੇ ਸੇਫਟੀ ਐਂਡ ਸਿਕਿਉਰਿਟੀ ਯਕੀਨੀ ਬਣਾਈ ਜਾਵੇ ਮੁਆਏ ਪਿਛਲੇ 7 ਮਹੀਨਿਆਂ ਚ 17 ਬੰਬ ਬਲਾਸਟ ਔਰ ਅਜੇ ਸਿੱਧਾ ਕਤਲ ਦੂਜੇ ਦੇ ਹਾਲਾਤ ਗੰਭੀਰ ਸੋ ਬਹੁਤ ਦੁਖਦਾਈ ਗੱਲ ਐ ਗੁਰੂ ਕਿਰਪਾ ਕਰਨ ਕਿ ਇਹਨਾਂ ਪਰਿਵਾਰਾਂ ਨੂੰ ਆਪਦੇ ਮਿਹਰ ਭਰਿਆ ਹੱਥ ਰੱਖਣ ਮੈਂ ਤਾਂ ਹਲੇ ਅਰਦਾਸ ਬੇਨਤੀ ਕਰਦਾ ਹਾਂ ਉਹਨਾਂ ਪਰਿਵਾਰਾਂ ਲਈ ਕੱਲ ਫੇਰ ਜੋ ਸਥਿਤੀ ਲੇਟੈਸਟ ਡਵੈਲਪ ਹੋਊਗੀ ਫੇਰ ਤੁਹਾਡੇ ਨਾਲ ਜਾਣੂ ਕਰਾਵਾਂਗੇ ਬਹੁਤ ਬਹੁਤ ਧੰਨਵਾਦ ਤਬ ਵਿਕਰਮ ਸਿੰਘ ਮਜੀਠੀਆ ਵੱਲੋਂ ਸਿੱਧਾ-ਸਿੱਧਾ ਭਗਵੰਤ ਸਰਕਾਰ ਨੂੰ ਕੇਰਿਆ ਗਿਆ ਤਾਂ ਕਾਨੂੰਨ ਵਿਵਸਥਾ ਦੇ ਵੱਡੇ ਸਵਾਲ ਖੜੇ ਕੀਤੇ ਨੇ ਇਹ ਪਹਿਲੀ ਘਟਨਾ ਨਹੀਂ ਹੈ ਜੋ ਪੰਜਾਬ 'ਚ ਇਸ ਤਰ੍ਹਾਂ ਦੀ ਵਾਪਰੀ ਹੈ ਆਏ ਦਿਨ ਗ੍ਰੇਨੇਡ ਹਮਲੇ ਵੀ ਲਗਾਤਾਰ ਪੰਜਾਬ 'ਚ ਹੋ ਰਹੇ ਨੇ ਥੋੜੇ ਦਿਨ ਪਹਿਲੇ ਵੀ ਭਾਜਪਾ ਲੀਡਰ ਦੇ ਕਾਰ ਗ੍ਰੇਨੇਡ ਹਮਲਾ ਹੋਇਆ ਪੰਜਾਬ 'ਚ ਹੋ ਰਹੀਆਂ ਸਾਰੀਆਂ ਘਟਨਾਵਾਂ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜੀਆਂ ਕਰਦੀਆਂ ਨੇ ਤੇ ਇਸ ਨੂੰ ਲੈ ਹੀ ਵਿਰੋਧੀ ਲਗਾਤਾਰ ਪੰਜਾਬ ਸਰਕਾਰ ਤੇ ਭਗਵੰਤ ਮਾਨ ਤੇਕ ਹਮਲਾवार ਹੋਏ ਪਨੇ ਤੇ ਵੱਡੇ ਸਵਾਲ ਚੁੱਕਰੇ ਨੇ ਬੀਤੇ ਕੱਲ੍ਹ ਵੀ ਪੈਟਰੋਲ ਪੰਪ ਤੇ ਸ਼ਰੀਆਮ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਨੂੰ ਲੈਪ ਬਿਕਰਮ ਸਿੰਘ ਮਜੀਠੀਆ ਨੇ ਭਗਵੰਤ ਮਾਨ ਨੂੰ ਕਿਹਾ ਹੈ ਤੇ ਕਾਨੂੰਨੀ ਵਿਵਸਥਾ ਨੂੰ ਲੈ ਵੱਡੇ ਸਵਾਲ ਚੁੱਕੇ ਨੇ ਤੇ ਸਾਫ ਤੌਰ ਤੇ ਕਿਹਾ ਹੈ ਕਿ ਭਗਵੰਤ ਮਾਨ ਜੀ ਜਾਗੋ ਤੇ ਪੰਜਾਬ ਬਚਾਓ ਨਹੀਂ ਤਾਂ ਤੁਸੀਂ ਅਸਤੀਫਾ ਦੇ ਦਿਓ ਤੇ ਬਿਕਰਮ ਸਿੰਘ ਮਜੀਠੀਆ ਵੱਲੋਂ ਭਗਵੰਤ ਮਾਨ ਤੋ ਅਸਤੀਫਾ ਮੰਗਿਆ ਗਿਆ ਪਰ ਪੰਜਾਬ ਚ ਲਗਾਤਾਰ ਵੱਧ ਰਹੇ ਇਸ ਤਰ੍ਹਾਂ ਦੇ ਕਟਨਾਵਾ ਚਿੰਤਾ ਦਾ ਵਿਸ਼ਾ ਜ਼ਰੂਰ ਬਨਿਆ ਹੋਇਆ ਨੇ ਤੇ ਲੋਕ ਇਸ ਤੋਂ ਪਰੇਸ਼ਾਨ ਹੋ ਰਹੇ ਨੇ ਤੇ ਪਰੇਸ਼ਾਨ ਦਿਖਾਈ ਦੇ ਰਹੇ ਨੇ ਬਾਕੀ ਆਉਣ ਵਾਲੇ ਸਮੇਂ ਚ ਹੋਵੇਗਾ ਕਿ ਪੰਜਾਬ ਦੀ ਸਥਿਤੀ ਸੁਧਰਦੀ ਹੈ ਕਿ ਨਹੀਂ ਭਗਵੰਤ ਸਰਕਾਰ ਵੱਲੋਂ ਇਸ ਖਿਲਾਫ ਕੋਈ ਐਕਸ਼ਨ ਲਿਆ ਜਾਂਦਾ ਹੈ ਕਿ ਨਹੀਂ ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਰਨਾ ਹੈ ਤੁਸੀਂ ਵੀ ਕਮੈਂਟ ਕਰਕੇ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ ਪੰਜਾਬ